ਗੱਲ ਸਨਾਤਨ ਦੀ ਕਰੋ। ਜੇ ਕੋਈ ਟਿੱਪਰੀ ਲੈ ਕੇ ਜਾ ਰਿਹਾ ਹੈ, ਹਨੂਮਾਨ ਜੀ ਦਾ ਰੂਪ ਦੇਤਾ, ਉਹ ਮਰਿਆਦਾ 'ਚ ਰਹਿ ਕੇ ਦਿੱਤਾ ਹੈ। ਦੇਖ ਤਾਂ ਸਹੀ ਆ ਕੇ, ਫੋਨ ਕਰਨਾ ਬੜਾ ਆਸਾਨ ਹੈ। ਤੂੰ ਆ ਤਾਂ ਸਹੀ, ਜੋੜੀਆਂ ਭੱਠੀਆਂ ਆ ਕੇ ਦੇਖ ਤਾਂ ਸਹੀ ਇੱਕ ਵਾਰ ਕੀ ਕਰ ਰਹੇ ਆ ਕੀ।
ਹਾਂ, ਪਲੀਜ਼ ਜਰਾ ਦੇਖੋ, ਇੱਥੇ ਮਾਹੌਲ ਨਾ ਵਿਗੜ ਜੇ, ਮੇਰਾ ਕਹਿਣ ਦਾ ਮਤਲਬ ਇਹ ਹੈ।
ਝਾਕੀਆਂ ਬਣਨੀਆਂ ਚਾਹੀਦੀਆਂ, ਮਰਿਆਦਾ 'ਚ ਬਣਨੀ ਚਾਹੀਦੀ। ਜੇ ਕੋਈ ਮਰਿਆਦਾ ਤੋਂ ਬਾਹਰ ਜਾਏਗਾ, ਅਸੀਂ ਵੀ ਖੜੇ ਆ, ਹਰ ਕੰਮ ਕਰਦੇ ਆ ਰਹੇ ਆ।
ਉਹ ਰਾਧਾ ਕ੍ਰਿਸ਼ਨ ਜਾਂ ਭੋਲੇਨਾਥ ਪਾਰਵਤੀ ਬਣ ਕੇ ਰੋਮਾਂਟਿਕ ਡਾਂਸ ਹੁੰਦੇ ਆ।
ਉਹ ਪੈਸੇ ਲੈ ਕੇ ਕਰਦੇ ਆ, ਉਹਨਾਂ ਨੂੰ ਅੰਦਰ ਕਰਾਉਣਾ ਚਾਹੀਦਾ। ਮੈਂ ਵੀ ਕਰਾਉਂਗਾ, ਕੋਈ ਐਸਾ ਪਟਿਆਲੇ 'ਚ ਕਰੇ ਮੈਂ ਵੀ ਕਰਾਉਂਗਾ, ਪਰ ਮਰਿਆਦਾ 'ਚ ਰਹਿ ਕੇ ਕੋਈ ਝਾਕੀ ਕੱਢ ਰਿਹਾ, ਅਸੀਂ ਉਹਦੇ ਨਾਲ ਆ। ਜੇ ਕੋਈ ਉਹਨੂੰ ਕੁਝ ਕਹਿੰਦਾ, ਅਸੀਂ ਉਹਦੇ ਨਾਲ ਖੜੀਏ। ਰਾਮਲੀਲਾ ਕਮੇਟੀ ਜੋੜੀਆਂ ਭੱਠੀਆਂ ਉਹਦੇ ਨਾਲ ਖੜੀ। ਬੰਦੇ ਦਾ ਕਿਸੇ ਦਾ ਫੋਨ ਆਇਆ ਜੀ, ਮੈਂ ਹੁਣੇ ਦੇਖਿਆ ਟਰੂ ਕਾਲਰ 'ਚ ਕੋਈ ਪੰਡਿਤ ਸ਼ਰਮਾ ਲਿਖਿਆ ਹੋਇਆ ਪਟਿਆਲਾ, ਕਹਿੰਦਾ ਤੁਸੀਂ ਝਾਕੀ ਹਾਂ, ਪੰਡਿਤ ਸ਼ਰਮਾ ਕੋਈ ਪਟਿਆਲਾ ਲਿਖਿਆ ਹੋਇਆ ਹੈ।
ਅਸ਼ਵਨੀ ਸ਼ਰਮਾ।
ਇਹ ਬੰਦੇ ਦੀ ਫੋਟੋ ਹੈ, ਉਹ ਇਹ ਮੈਨੂੰ ਫੋਨ ਕਰ ਰਿਹਾ। ਉਹ ਮੈਂ ਭਾਈ ਨੂੰ ਕਿਹਾ, ਮੈਂ ਕਿਹਾ ਪਹਿਲਾਂ ਹੀ ਤੁਸੀਂ ਮੇਲਾ ਤਾਂ ਦੇਖ ਲਓ ਆ ਕੇ, ਤੁਹਾਨੂੰ ਲੱਗ ਰਿਹਾ ਮੇਲਾ ਚੱਲ ਰਿਹਾ।
ਤੁਸੀਂ ਵੇਖ ਰਹੇ ਹੋ Sanjh Vichara di ਤੇ ਮੈਂ ਕਿਰਨ ਵਸ਼ਿਸ਼ਟ। ਅੱਜ ਉਹ ਪਾਵਨ ਦਿਹਾੜਾ ਹੈ ਜਿਸ ਦੇ ਵਿੱਚ ਉੱਪਰ ਪੂਰੇ ਪਟਿਆਲਾ ਵਾਸੀਆਂ ਦੀ ਨਿਗਾਹ ਰਹਿੰਦੀ ਹੈ। ਅੱਜ ਵਾਮਣ ਦੁਆਦਸੀ ਦਾ ਉਹ ਮੇਲਾ ਜਿਹੜਾ ਹੈਗਾ, ਜਿਹਨੂੰ ਅੰਬਾਲਾ ਦੇ ਨਾਲ ਦੇ ਜਿੰਨੇ ਵੀ ਸ਼ਹਿਰ ਹੈਗੇ ਨੇ ਸਾਰੇ ਇੱਥੇ ਦੇਖਣ ਆਉਂਦੇ ਸੀਗੇ ਮੇਲਾ ਵਾਮਣ ਦੁਆਦਸੀ ਦਾ। ਲੇਕਿਨ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਅੱਜ ਉਹ ਵਾਮਣ ਦੁਆਦਸੀ ਦਾ ਮੇਲਾ ਸਿਰਫ ਮੇਲੇ ਦਾ ਨਾਮ ਰਹਿ ਗਿਆ। ਸੜਕਾਂ ਹਲੇ ਵੀ ਖਾਲੀ ਨੇ। ਇੱਕ ਵਾਰੀ ਕੈਮਰਾ ਘੁਮਾ ਕੇ ਦਿਖਾਓ, ਸੜਕਾਂ ਦੇ ਉੱਪਰ ਬਿਲਕੁਲ ਵੀ ਰੱਤੀ ਭਰ ਰਸ਼ ਨਹੀਂ ਦਿਖਾਈ ਦੇ ਰਿਹਾ, ਜਦ ਕਿ ਸਵੇਰ ਦੇ 6 ਵਜੇ ਤੱਕ ਸੜਕਾਂ ਦੇ ਉੱਪਰ ਲੰਘਣ ਨੂੰ ਰਾਹ ਨਹੀਂ ਸੀ ਹੁੰਦਾ। ਇੱਕ ਦੇ ਪਿੱਛੇ ਇੱਕ ਝਾਂਕੀ ਖੜੀ ਹੁੰਦੀ, ਇੱਕ ਦੇ ਪਿੱਛੇ ਇੱਕ ਟਿੱਪਰੀ ਵਾਲਾ ਖੜਾ ਹੁੰਦਾ ਸੀਗਾ। ਇਹੀ ਜਿਹਾ ਹਾਲ ਅੱਜ ਹੋਇਆ। ਇਸ ਹਾਲ ਦਾ ਕੌਣ ਜ਼ਿੰਮੇਵਾਰ ਹੈ? ਇਹ ਸਵਾਲ ਅਸੀਂ ਕਾਫੀ ਸਮੇਂ ਤੋਂ ਚੱਕਦੇ ਆ ਰਹੇ ਹਾਂ, ਲੇਕਿਨ ਅੱਜ ਜਦੋਂ ਇੱਥੇ ਜੋੜੀਆਂ ਭੱਠੀਆਂ ਤੋਂ ਪਹਿਲਾਂ ਵਾਲੀ ਸਟੇਜ ਲੱਗੀ ਆ, ਉੱਥੋਂ ਵਰੁਣ ਜਿੰਦਲ ਨੂੰ ਬੋਲਦੇ ਹੋਏ ਦੇਖਿਆ ਤਾਂ ਲੱਗਿਆ ਕਿ ਹਾਂ, ਸਨਾਤਨੀ ਹਜੇ ਵੀ ਜਿੰਦਾ ਹੈਗੇ ਨੇ। ਵਰੁਣ ਜਿੰਦਲ ਜੀ, ਤੁਸੀਂ ਬੜੇ ਜੋਸ਼ 'ਚ ਬੋਲ ਰਹੇ ਸੀਗੇ, ਕਿਹੜੇ ਲੋਕ ਨੇ ਜਿਹੜੇ ਤੁਹਾਨੂੰ ਜੋਸ਼ 'ਚ ਲੈ ਕੇ ਆਏ?
ਭਾਜੀ, ਗੱਲ ਜੋਸ਼ ਦੀ ਨਹੀਂ ਹੈਗੀ, ਗੱਲ ਧਰਮ ਦੀ ਕਰੋ, ਗੱਲ ਸਨਾਤਨ ਦੀ ਕਰੋ। ਜੇ ਕੋਈ ਟਿੱਪਰੀ ਲੈ ਕੇ ਜਾ ਰਿਹਾ ਹੈ, ਹਨੂਮਾਨ ਜੀ ਦਾ ਰੂਪ ਦੇਤਾ, ਉਹ ਮਰਿਆਦਾ 'ਚ ਰਹਿ ਕੇ ਦਿੱਤਾ ਹੈ। ਦੇਖ ਤਾਂ ਸਹੀ ਆ ਕੇ, ਫੋਨ ਕਰਨਾ ਬੜਾ ਆਸਾਨ ਹੈ। ਤੂੰ ਆ ਤਾਂ ਸਹੀ, ਜੋੜੀਆਂ ਭੱਠੀਆਂ ਆ ਕੇ ਦੇਖ ਤਾਂ ਸਹੀ ਇੱਕ ਵਾਰ ਕੀ ਕਰ ਰਹੇ ਆ ਕੀ। 12 ਸਾਲ ਤੋਂ ਰਾਮਲੀਲਾ ਕਰ ਰਹੇ ਆ, 14 ਸਾਲ ਦਾ ਗੈਪ ਸੀ, ਦੁਬਾਰਾ ਰਾਮਲੀਲਾ ਸ਼ੁਰੂ ਕਰੀ ਹੈ। ਪੂਰਾ ਸ਼ਹਿਰ, ਪੂਰਾ ਪੰਜਾਬ ਰਾਮਲੀਲਾ ਦਾ ਮੰਚਨ ਦੇਖਦਾ ਸਾਡਾ। ਸਾਨੂੰ
ਵਰੁਣ ਜੀ, ਫੋਨ ਕਿਹਦਾ ਆਇਆ? ਕਿਹੜੀ ਅਥਾਰਟੀ ਸੀਗੀ, ਕਿਹੜੀ ਸੰਸਥਾ ਸੀ?
ਕੋਈ ਅਸ਼ਵਨੀ ਬੋਲ ਰਿਹਾ ਸੀ, ਕਹਿੰਦਾ ਜੀ ਮੈਂ ਅਸ਼ਵਨੀ ਬੋਲ ਰਿਹਾ। ਮੈਂ ਕਿਹਾ ਫਿਰ ਮੈਂ ਕੀ ਕਰਾਂ ਦੋਸ਼? ਪਹਿਲਾਂ ਹੀ ਮੈਂ ਕਿਹਾ ਮੇਲੇ ਦਾ ਹਾਲ।
ਉਸਨੇ ਦੱਸਿਆ ਤਾਂ ਹੋਣਾ ਵੀ ਮੈਂ ਅਸ਼ਵਨੀ ਆ।
ਮੈਂ ਐਕਚੁਅਲੀ ਰੋਲਾ ਬਹੁਤ ਸੀਗਾ ਜੀ ਸਟੇਜ ਤੇ, ਸਾਡੀ ਟਿੱਪਰੀ ਚੱਲ ਰਹੀ ਸੀ, ਟਿੱਪਰੀ ਸ਼ੁਰੂ ਹੋਈ, ਮੇਰੇ ਫੋਨ ਤੇ ਕੰਨ ਲਾਇਆ, ਕਹਿੰਦਾ ਜੀ ਆਪਣਾ ਮੈਂ ਅਸ਼ਵਨੀ ਬੋਲ ਰਿਹਾ, ਤੁਸੀਂ ਹਨੂਮਾਨ ਜੀ ਬਣਾਤੇ ਫਲਾਣਾ। ਫਿਰ ਮੈਨੂੰ ਇੱਕ ਹੋਰ ਫੋਨ ਆਇਆ, ਕਹਿੰਦਾ ਤੇਰੇ ਖਿਲਾਫ ਕੰਪਲੇਂਟ ਦੇਣ ਜਾ ਰਹੇ। ਉਹ ਮੈਂ ਕਿਹਾ ਤੂੰ ਪਹਿਲਾਂ ਹੀ ਦੇਖ ਲੈ, ਪੰਜ ਸੱਤ ਪਹਿਲਾਂ ਵੀ ਹੈਗੀਆਂ, ਤੂੰ ਆਪਣੀ ਵੀ ਦੇ ਲੈ ਇੱਕ, ਕੋਈ ਐਸੀ ਕੋਈ ਗੱਲ ਨਹੀਂ ਹੈਗੀ। ਤੇ ਮੈਂ ਤਾਂ ਇਹੀ ਕਹਿਣਾ, ਤੁਸੀਂ ਸ਼ਹਿਰ ਦਾ ਹਾਲ ਦੇਖੋ ਜੀ, ਸੱਤ ਸਟੇਜਾਂ, ਵਸ਼ਿਸ਼ਟ ਜੀ, ਤੁਸੀਂ ਵੀ ਕਿੰਨੇ ਪੁਰਾਣੇ ਪੱਤਰਕਾਰ ਹੋ, ਅੱਜ ਤੱਕ ਦੱਸੋ ਸੱਤ ਸਟੇਜਾਂ ਦੇਖੀਆਂ ਕਦੀਆਂ ਜੀ? ਜੋੜੀਆਂ ਭੱਠੀਆਂ ਤੋਂ ਲੈ ਕੇ
ਸਾਨੂੰ ਯਾਦ ਹੈ 50 ਪਲੱਸ ਸਟੇਜਾਂ ਲੱਗਦੀਆਂ ਸੀ ਕਿਸੇ ਵੇਲੇ।
ਹਾਂ, ਆਹ ਜੋੜੀਆਂ ਭੱਠੀਆਂ ਤੋਂ ਅਰਨਾ ਬਰਨਾ ਚੌਂਕ ਤੱਕ ਹੀ 10 ਸਟੇਜਾਂ ਲੱਗਦੀਆਂ ਸੀਗੀਆਂ। ਇਹਦੇ ਪਿੱਛੇ ਕੌਣ? ਉਹ ਜਦ ਝਾਕੀਆਂ ਨਹੀਂ ਆਉਂਗੀਆਂ, ਟਿੱਪਰੀਆਂ ਨਹੀਂ ਆਏਂਗੀਆਂ, ਸਟੇਜਾਂ ਲਾ ਕੇ ਬੰਦੇ ਉੱਥੇ ਬਹਿ ਕੇ ਕੀ ਝੱਖ ਮਾਰਨਗੇ? ਬਿਲਕੁਲ ਬੁਰਾ ਹਾਲ ਹੋਇਆ ਹੈ। ਝਾਕੀਆਂ ਬਣਨੀਆਂ ਚਾਹੀਦੀਆਂ, ਮਰਿਆਦਾ 'ਚ ਬਣਨੀ ਚਾਹੀਦੀ। ਜੇ ਕੋਈ ਮਰਿਆਦਾ ਤੋਂ ਬਾਹਰ ਜਾਏਗਾ, ਅਸੀਂ ਵੀ ਖੜੇ ਆ, ਹਰ ਕੰਮ ਕਰਦੇ ਆ ਰਹੇ ਹਾਂ। ਪਿਛਲੇ ਸਮੇਂ ਕਿਸੇ ਨੇ ਰਮਾਇਣ ਬਾਰੇ ਗਲਤ ਲਿਖਿਆ ਸੀ, ਉਹ ਬੰਦਾ ਅੱਜ ਤੱਕ ਜੇਲ੍ਹ 'ਚ ਹੈ।
ਬਿਲਕੁਲ ਜੀ।
ਸਾਡੇ ਸਾਥੀਆਂ ਨੇ ਬਿਲਕੁਲ ਬੱਚਿਆਂ ਦੇ ਅੰਦਰ ਕਰਾਇਆ।
ਐਗਜ਼ਾਮਪਲ ਦੇ ਰਿਹਾ ਜਗਤ ਗੁਰੂ ਪੰਚਾਨੰਦ ਦੀ, ਜਿਨ੍ਹਾਂ ਨੇ ਕਿਹਾ ਸੀ ਛੋਟੇ ਬੱਚਿਆਂ ਨੂੰ ਝਾਂਕੀ ਬਣਾਈ ਜਾਵੇ। ਹੁਣ ਵੀ ਜਿਹੜੇ ਜਗਤ ਗੁਰੂ ਹੈਗੇ ਨੇ ਭੁਵਨੇਸ਼ਵਰੀ ਦੇਵੀ, ਉਹਨਾਂ ਨੇ ਵੀ ਇਹੀ ਕਿਹਾ ਕਿ ਛੋਟੇ ਬੱਚਿਆਂ ਨੂੰ ਬਣਾਇਆ ਜਾਵੇ। ਇਹਦਾ ਤਰਕ ਕੀ ਹੈ? ਪੂਰੇ ਇੰਡੀਆ ਦੇ ਵਿੱਚ ਝਾਂਕੀਆਂ ਬਣਦੀਆਂ ਨੇ।
ਛੋਟਾ ਬੱਚਾ 5 ਘੰਟੇ ਬੈਠ ਸਕਦਾ ਜੀ? ਜੇ ਸੋਚੋ, ਛੋਟਾ ਬੱਚਾ ਬੈਠ ਸਕਦਾ ਹੈ? ਹੁਣ ਅਸੀਂ ਰਾਮਲੀਲਾ ਦਾ ਮੰਚਨ ਕਰਨੇ ਹਾਂ, ਰਾਮ ਕੁਮਾਰ ਟੰਡਨ ਜੀ ਖੜੇ ਨੇ ਮੇਰੇ ਨਾਲ, ਕੋਈ ਛੋਟਾ ਬੱਚਾ ਉੱਥੇ ਰੋਲ ਕਰ ਲੂਗਾ? ਅਸੀਂ ਫੇਰ ਵੀ ਕੋਸ਼ਿਸ਼ ਕਰਦੇ ਹਾਂ ਛੋਟੇ ਬੱਚਿਆਂ ਨੂੰ ਸਿਖਾਈਏ, ਪਰ ਇਹਨਾਂ ਨੂੰ ਇਹ ਸਮਝਣਾ ਚਾਹੀਦਾ ਕਿ ਆਪਾਂ ਤਿਉਹਾਰ ਨਾ ਖਤਮ ਕਰੀਏ। ਬੈਠ ਕੇ ਸਲਾਹ ਹੋ ਸਕਦੀ ਹੈ, ਬੈਠ ਕੇ ਗੱਲਬਾਤ ਹੋ ਸਕਦੀ ਹੈ, ਕਿਹੜਾ ਬੱਚਾ ਬਣ ਸਕਦਾ ਹੈ ਮਰਿਆਦਾ 'ਚ। ਕਿੰਨੇ ਬੱਚੇ, ਇਹ ਥੋੜਾ ਕਿ ਜੇ ਬੰਦਾ 18 ਸਾਲ ਦਾ ਹੋ ਗਿਆ, ਉਹ ਮਰਿਆਦਾ ਭੁੱਲ ਜਾਊਗਾ ਸਨਾਤਨ ਦੀ। ਚੱਲੂਗੀ ਮਰਿਆਦਾ, ਕਿਉਂ ਨਹੀਂ ਚੱਲੂਗੀ? 50-50 ਸਾਲ ਦੇ ਰਾਮ ਕੁਮਾਰ ਟੰਡਨ ਜੀ ਨੂੰ 50 ਸਾਲ ਹੋ ਗਏ ਰਾਮਲੀਲਾ ਕਰਦੇ।
ਐਗਜ਼ਾਮਪਲ ਦਿੰਦੇ ਨੇ ਜਦੋਂ ਰਾਧਾ ਕ੍ਰਿਸ਼ਨ ਜਾਂ ਭੋਲੇਨਾਥ ਪਾਰਵਤੀ ਬਣ ਕੇ ਰੋਮਾਂਟਿਕ ਡਾਂਸ ਹੁੰਦੇ ਆ।
ਉਹ ਪੈਸੇ ਲੈ ਕੇ ਕਰਦੇ ਆ, ਉਹਨਾਂ ਨੂੰ ਅੰਦਰ ਕਰਾਉਣਾ ਚਾਹੀਦਾ। ਮੈਂ ਵੀ ਕਰਾਉਂਗਾ, ਕੋਈ ਐਸਾ ਪਟਿਆਲੇ 'ਚ ਕਰੇ ਮੈਂ ਵੀ ਕਰਾਉਂਗਾ, ਪਰ ਮਰਿਆਦਾ 'ਚ ਰਹਿ ਕੇ ਕੋਈ ਝਾਕੀ ਕੱਢ ਰਿਹਾ, ਅਸੀਂ ਉਹਦੇ ਨਾਲ ਆ। ਜੇ ਕੋਈ ਉਹਨੂੰ ਕੁਝ ਕਹਿੰਦਾ, ਅਸੀਂ ਉਹਦੇ ਨਾਲ ਖੜੀਏ। ਰਾਮਲੀਲਾ ਕਮੇਟੀ ਜੋੜੀਆਂ ਭੱਠੀਆਂ ਉਹਦੇ ਨਾਲ ਖੜੀ ਹੈ।
ਜੀ, ਤੇ ਹੁਣ ਕਿੱਦਾਂ ਦੀ ਧਮਕੀ ਜਿਹੜੀ ਹੈਗੀ ਮਿਲਣ ਮਿਲੀ ਹੈ?
ਧਮਕੀ ਸਾਨੂੰ ਕੌਣ ਦੇ ਸਕਦਾ ਜੀ?
ਤੁਸੀਂ ਕਹਿੰਦੇ ਫੋਨ ਆਇਆ।
ਫੋਨ ਤੇ ਕਰੀ ਜਾਣ ਦੋ ਜੀ, ਅਸੀਂ ਤਾਂ ਫੇਰ ਆਪਣੀ ਕੱਢ ਰਹੇ ਹਾਂ। ਆ ਜਾ ਭਾਈ, ਰੋਕ ਲੈ, ਰੋਕ ਕੇ ਤਾਂ ਦਿਖਾ ਇੱਕ ਵਾਰ, ਰੋਕ ਤਾਂ ਸਹੀ ਤੂੰ।
ਟੰਡਨ ਸਾਹਿਬ, ਤੁਹਾਡਾ ਵੀ ਬੜਾ ਲੰਬਾ ਸਨਾਤਨ ਦੇ ਨਾਲ ਲਗਾਵ ਹੈਗਾ, ਕੀ ਮੰਨਦੇ ਹੋ ਇਹਨਾਂ ਗੱਲਾਂ ਨੂੰ ਕਿ ਸਨਾਤਨ ਧਰਮ ਨੂੰ ਇਸ ਤਰ੍ਹਾਂ ਉੱਪਰ ਲਿਜਾਇਆ ਜਾਏਗਾ?
ਪਹਿਲਾਂ ਤਾਂ ਵਾਮਣ ਦੁਆਦਸੀ ਦੀ ਸਾਰੇ ਸ਼ਹਿਰ ਵਾਸੀਆਂ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ। ਅਸੀਂ ਤਾਂ ਇਹ ਚਾਹੁੰਦੇ ਹਾਂ ਜੀ, ਪਹਿਲਾਂ ਜਦੋਂ ਮੀਟਿੰਗ ਹੋਈ ਸੀਗੀ, ਜਿਸ 'ਤੇ ਫੈਸਲਾ ਹੋਇਆ ਸੀਗਾ, ਪੰਚਾਨੰਦ ਗਿਰੀ ਜੀ ਉਸ ਟਾਈਮ ਮੌਜੂਦ ਸੀਗੇ, ਉਸ ਟਾਈਮ ਉੱਥੇ ਸੁਝਾਅ ਦਿੱਤਾ ਸੀਗਾ ਜੀ ਕਿ ਜਿਹੜੇ ਪ੍ਰੋਫੈਸ਼ਨਲ ਹੈ, ਜਿਹੜੇ ਪੈਸੇ ਲੈ ਕੇ ਆਪਣੀ ਰੂਪ ਲੈਂਦੇ ਆ, ਉਹਨਾਂ ਦੇ ਉੱਤੇ ਰੋਕ ਹੋਣੀ ਚਾਹੀਦੀ ਆ। ਸਾਡੇ ਕੱਲ੍ਹ ਨੂੰ ਤੁਸੀਂ ਰਾਮਲੀਲਾ ਵੀ ਕਹਿ ਦੋਗੇ, ਕਿਸੇ ਰਾਮਲੀਲਾ 'ਚ 10 ਸਾਲ ਤੋਂ ਛੋਟਾ ਬੱਚਾ ਬਣਾਓ, ਉਹ ਕਹਿੰਦੇ ਨਹੀਂ ਰਾਮਲੀਲਾ। ਮੈਂ ਕਿਹਾ ਜੀ ਗੱਲ ਤਾਂ ਇੱਕੋ ਹੀ ਆ, ਰੂਪ ਕਿਸੇ ਉਸ 'ਚ ਲਓ, ਚਾਹੇ ਸ਼ੋਭਾ ਯਾਤਰਾ 'ਚ ਲਿਆ ਜਾਵੇ ਜਾਂ ਕਿਸੇ ਵੀ ਰੂਪ 'ਚ ਲਿਆ ਜਾਵੇ, ਰੂਪ ਤਾਂ ਰੂਪ ਹੀ ਆ। ਹਾਂ, ਜਿਹੜਾ ਬੰਦਾ ਇਹਦੀ ਮਰਿਆਦਾ ਨੂੰ ਉਲੰਘਣ ਕਰਦਾ, ਜਿਸ ਤਰ੍ਹਾਂ ਕਿ ਵਰੁਣ ਜੀ ਨੇ ਕਿਹਾ ਕਿ ਅਸੀਂ ਉਸ ਦੇ ਖਿਲਾਫ ਹੈ, ਜਿਹੜਾ ਵੀ ਬੰਦਾ ਐਸੇ ਕੰਮ ਕਰਦਾ, ਪ੍ਰੋਫੈਸ਼ਨਲਿਜ਼ਮ ਕਰਦਾ ਜਾਂ ਕੋਈ ਨਸ਼ਾ ਕਰਕੇ ਹਮਾਰੇ ਧਰਮ ਦੀ, ਸਨਾਤਨ ਧਰਮ ਦੀ ਨਿਖੇਧੀ ਕਰਦਾ, ਉਸ ਪਰ ਪੂਰਾ ਐਕਸ਼ਨ ਜ਼ਰੂਰ ਹੋਣਾ ਚਾਹੀਦਾ।
ਆਹ ਬੰਦੇ ਦਾ ਕਿਸੇ ਦਾ ਫੋਨ ਆਇਆ ਜੀ, ਮੈਂ ਹੁਣੀ ਦੇਖਿਆ ਟਰੂ ਕਾਲਰ 'ਚ ਕੋਈ ਪੰਡਿਤ ਸ਼ਰਮਾ ਲਿਖਿਆ ਹੋਇਆ ਪਟਿਆਲਾ, ਕਹਿੰਦਾ ਤੁਸੀਂ ਝਾਕੀ ਹਾਂ, ਪੰਡਿਤ ਸ਼ਰਮਾ ਕੋਈ ਪਟਿਆਲਾ ਲਿਖਿਆ ਹੋਇਆ ਹੈ।
ਅਸ਼ਵਨੀ ਸ਼ਰਮਾ।
ਇਹ ਬੰਦੇ ਦੀ ਫੋਟੋ ਹੈ, ਉਹ ਇਹ ਮੈਨੂੰ ਫੋਨ ਕਰ ਰਿਹਾ। ਉਹ ਮੈਂ ਭਾਈ ਨੂੰ ਕਿਹਾ, ਮੈਂ ਕਿਹਾ ਪਹਿਲਾਂ ਹੀ ਤੁਸੀਂ ਮੇਲਾ ਤਾਂ ਦੇਖ ਲਓ ਆ ਕੇ, ਤੁਹਾਨੂੰ ਲੱਗ ਰਿਹਾ ਮੇਲਾ ਚੱਲ ਰਿਹਾ। ਅਸੀਂ ਇੰਨੇ ਸਾਲਾਂ ਬਾਅਦ ਟਿੱਪਰੀ ਕੱਢੀ, ਕਿਉਂ ਕੱਢੀ? ਮਜਬੂਰ ਹੋਏ।
ਕਿ ਟਿੱਪਰੀਆਂ ਖਤਮ ਹੁੰਦੀਆਂ ਜਾ ਰਹੀਆਂ।
ਬਿਲਕੁਲ, ਸਾਨੂੰ ਯਾਦ ਹੈ, ਥੋੜੇ ਦਿਨ ਪਹਿਲਾਂ ਅਸੀਂ ਰਾਜੂ ਟਿੱਪਰੀ ਵਾਲੇ ਦੀ ਇੰਟਰਵਿਊ ਕੀਤੀ, ਉਹ ਰੋ ਪਿਆ ਸਾਡੇ ਅੱਗੇ ਵਾਰ ਵਾਰ।
ਮੈਂ ਦੇਖੀ ਉਹ ਆਪਣਾ ਦਰਦ ਹੈ ਜੀ ਉਹਨਾਂ ਦਾ, ਉਹ ਦਰਦ ਹੈ, ਤੁਸੀਂ ਦਿਖਾਇਆ। ਮੈਂ ਕਹਿੰਦਾ ਸਮਾਜ 'ਚ ਦਿਖਾਣੀ ਚਾਹੀਦੀਆਂ ਚੀਜ਼ਾਂ, ਪਰ ਇਹ ਕੰਮ ਗਲਤ ਹੋ ਰਿਹਾ, ਇਹਨੂੰ ਠੀਕ ਕਰਨਾ ਚਾਹੀਦਾ। ਮੈਂ ਤੁਹਾਡੇ ਤੋਂ ਬੇਨਤੀ ਕਰਦਾ, ਇਹ ਜਿਹੜਾ ਵੀ ਇਹ ਕੋਈ ਝਾਕੀਆਂ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰ ਰਿਹਾ, ਉਹ ਤੇ ਠੱਲ ਪਾਈ ਜਾਵੇ, ਨਹੀਂ ਤਾਂ ਕਿਤੇ ਹਿੰਦੂ ਸਮਾਜ ਨੂੰ ਇਕੱਠਾ ਹੋ ਕੇ ਫੈਸਲਾ ਨਾ ਲੈਣਾ ਪਵੇ।
ਬੰਦ ਨਹੀਂ ਹੋਣਾ ਚਾਹੀਦਾ, ਵਪਾਰੀਕਰਨ ਨਾ ਹੋਵੇ।
ਹਾਂ, ਵਪਾਰੀਕਰਨ ਨਾ ਹੋਵੇ, ਅਸੀਂ ਵੀ ਖੜੇ ਆ। ਕੋਈ ਗਲਤ ਕਰੂਗਾ, ਮਰਿਆਦਾ ਤੋਂ ਰਹਿ ਕੇ ਬਾਹਰ ਹੋਊਗਾ, ਇੱਕ ਨਹੀਂ 10 ਛਿੱਤਰ ਲਾਵਾਂਗੇ ਉਹਦੇ। ਜੈ ਸ਼੍ਰੀ ਰਾਮ।
ਇਹ ਸਨਾਤਨ ਧਰਮ ਦਾ ਦਰਦ ਰੱਖਣ ਵਾਲੇ ਲੋਕ ਨੇ ਜਿਹੜੇ ਕਹਿੰਦੇ ਨੇ ਕਿ ਝਾਂਕੀ ਬੰਦ ਨਹੀਂ ਹੋਣੀ ਚਾਹੀਦੀ, ਪਰ ਮਰਿਆਦਾ 'ਚ ਹੋਣੀ ਚਾਹੀਦੀ ਹੈ। ਜੇਕਰ ਸਾਨੂੰ ਇਸ ਤਰ੍ਹਾਂ ਥ੍ਰੈਟ ਕਰੋਗੇ, ਅਸੀਂ ਹਰੇਕ ਥ੍ਰੈਟ ਲਈ ਤਿਆਰ ਹਾਂ। ਤੇ ਸਾਹਮਣੇ ਤੋਂ ਜਿਹੜੀ ਕੋਲ ਆਈ ਸੀ, ਉਹਦਾ ਮੁੜਮਾ ਜਵਾਬ ਵੀ ਵਰੁਣ ਜਿੰਦਲ ਨੇ ਇੱਕ ਵਾਰ ਨਹੀਂ ਕਈ ਵਾਰੀ ਦੇ ਦਿੱਤਾ ਕਿ ਸਾਨੂੰ ਰੋਕ ਕੇ ਵਿਖਾਓ, ਅਸੀਂ ਇਸੇ ਤਰ੍ਹਾਂ ਝਾਂਕੀਆਂ ਕਰਾਂਗੇ, ਮਰਿਆਦਾ 'ਚ ਕਰਾਂਗੇ। ਸੋ ਤੁਸੀਂ ਇਸ ਖਬਰ ਨੂੰ ਦੇਖ ਕੇ ਕੀ ਸਮਝਦੇ ਹੋ ਕਿ ਵਾਕਈ ਹੀ ਮੇਲੇ ਦੀ ਜਿਹੜੀ ਸ਼ਾਨ ਹੈਗੀ ਹੈ, ਝਾਂਕੀਆਂ ਤੇ ਟਿੱਪਰੀ ਘੱਟ ਹੁੰਦੀ ਜਾ ਰਹੀ ਹੈ ਪਟਿਆਲੇ 'ਚ, ਜਾਂ ਕਿ ਸਿਰਫ ਤਸਵੀਰਾਂ ਨੇ ਜੋ ਸਾਨੂੰ ਦੇਖ ਕੇ ਦਰਦ ਦੇ ਰਹੀਆਂ ਨੇ?